ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਸੋਹੀਆਂ ਕਲਾਂ, ਤਹਿਸੀਲ ਮਜੀਠਾ ਤੇ ਜ਼ਿਲ੍ਹਾ ਅੰਮ੍ਰਿਤਸਰ, ਲਵਪ੍ਰੀਤ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਜਰਸੀਆਂ ਦਿਖਾਉਣੀਆਂ ਤੇ ਦੋਵੇਂ ਤੁਹਾਨੂੰ ਚੰਗੀਆਂ ਜਰਸੀਆਂ ਤੁਹਾਨੂੰ ਦਿਖਾਵਾਂਗੇ। ਇੱਕ ਤੁਹਾਨੂੰ ਆ ਕਾਫੀ ਕਮਾਲ ਦੀ ਜਿਹੜਾ ਵਾ ਪਹਿਲੇ ਸੂਏ ਇੱਕ ਵੈੜ ਤੁਹਾਨੂੰ ਦਿਖਾਉਣੀ ਆ, ਬੜੇ ਕਮਾਲ ਦੀ ਜਿਹੜੀ ਜਰਸੀ ਆ ਤਿਆਰ ਹੁੰਦੀ ਆ ਤੇ ਚੰਗੇ ਰਿਕਾਰਡ ਵਾਲੀ ਆ। ਜਿਹੜੀਆਂ ਦੋਵੇਂ ਚੰਗੇ ਰਿਕਾਰਡ ਵਾਲੀਆਂ ਜਰਸੀਆਂ ਤੁਹਾਨੂੰ ਦਿਖਾਉਣੀਆਂ, ਇੱਕ ਕਾਲੀ ਤੇ ਇੱਕ ਜਿਹੜੀ ਆਹ ਵਾਲੀ ਤੁਹਾਨੂੰ ਜਰਸੀ ਇੱਕ ਤੁਹਾਨੂੰ ਦਿਖਾਵਾਂਗੇ। ਤੇ ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਉਹਨਾਂ ਨਾਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਹਾਂਜੀ ਹਾਂਜੀ, ਵਧੀਆ ਵਧੀਆ ਜੀ।
ਤੇ ਅੱਜ ਫਿਰ ਜਰਸੀਆਂ ਦਾ ਜੋੜਾ ਲੱਭ ਕੇ ਲਿਆਂਦਾ ਜੀ?
ਹਾਂਜੀ, ਜਰਸੀਆਂ ਦਾ ਹੀ ਲੱਭ ਕੇ ਲਿਆਂਦਾ, ਅੱਜ ਤੋਹਫੇ ਹੀ ਆ।
ਅੱਜ ਜਿਸ ਤਰ੍ਹਾਂ ਪੂਰੀ ਖੋਜ ਕਰਕੇ ਤਰਾਸ਼ ਕੇ ਲੱਭ ਕੇ ਲਿਆਂਦੀਆਂ ਕਿ?
ਹਾਂਜੀ ਹਾਂਜੀ, ਬਿਲਕੁਲ ਇਦਾਂ ਹੀ ਜੀ।
ਠੀਕ ਹੈ।
ਹਾਂਜੀ ਹਾਂਜੀ।
ਚਲੋ ਨਾਮ ਦੱਸ ਦਿਓ ਇੱਕ ਵਾਰੀ।
ਨਾਮ ਮੇਰਾ ਲਵਪ੍ਰੀਤ ਸਿੰਘ ਜੀ ਤੇ ਪਿੰਡ ਸੋਹੀਆਂ ਕਲਾਂ, ਡਿਸਟ੍ਰਿਕਟ ਅੰਮ੍ਰਿਤਸਰ, ਤਹਿਸੀਲ ਮਜੀਠਾ।
ਠੀਕ ਹੈ ਜੀ।
ਹਾਂਜੀ।
ਤੇ ਫੋਨ ਨੰਬਰ ਵੀ ਬੋਲ ਦਿਓ।
ਫੋਨ ਨੰਬਰ 7696369262।
ਠੀਕ ਹੈ।
ਹਾਂਜੀ
ਚਲੋ ਪਹਿਲੇ ਨੰਬਰ ਤੇ ਹੀ ਹੈ ਜਿਹੜੀ।
ਹਾਂਜੀ ਹਾਂਜੀ, ਬਹੁਤ ਕਮਾਲ ਦੀ ਜਰਸੀ ਪਹਿਲੇ ਸੂਏ।
ਇਹਦੇ ਬਾਰੇ ਹੀ ਆਪਾਂ ਦੱਸੀਏ, ਬੜਾ ਪਿਆਰਾ ਜਿਹਾ ਫੇਸ ਆ, ਛੋਟਾ ਜਿਹਾ ਮੂੰਹ ਆ ਤੇ ਛੋਟੇ ਛੋਟੇ ਜਿਹੇ ਇਹਦੇ ਕੰਨ ਆ। ਤੇ ਥਣ ਇਹਦੇ ਇੱਕ ਵਾਰੀ ਤੁਹਾਨੂੰ ਲਾਗੇ ਤੋਂ ਵਿਖਾਈਏ। ਹਾਂ, ਦੇਖ ਸਕਦੇ ਜੇ ਪਹਿਲਾ ਸੂਆ ਇਹਨੇ ਸੂਣਾ ਵਾ ਤੇ ਥਣ ਹੁਣ ਤੋਂ ਹੀ ਪ੍ਰੋਪਰ ਹੱਥ 'ਚ ਆਉਣ ਵਾਲਾ ਵਾ ਤੇ ਚੰਗੇ ਗੈਪ ਤੇ ਤੇ ਚੰਗੇ ਸਾਈਜ਼ ਦਾ ਜਿਹੜਾ ਥਣ ਆ। ਤੇ ਸੂਆ ਪਹਿਲਾ ਵੀਰ ਜੀ ਫਿਰ?
ਸੂਆ ਪਹਿਲਾ ਜੇ, ਮੂੰਹੋਂ ਚੋਗੀ ਹੈ ਜੇ।
ਚੈੱਕ ਕੀਤੇ ਦੰਦ?
ਮੈਂ ਨਾ ਪੂਰੇ ਚੈੱਕ ਕਰਾਉਣੇ ਵੀਡੀਓ 'ਚ ਪੂਰੀ।
ਠੀਕ ਆ, ਦਿਖਾ ਦਿਓ ਹੁਣ ਦੰਦ ਇਹਦੇ ਫਿਰ।
ਹਾਂਜੀ ਹਾਂਜੀ।
ਹਾਂ, ਦੇਖ ਸਕਦੇ ਜੇ ਪਿਓਰ ਚਾਰ ਦੰਦ ਆ ਜਿਹੜੀ, ਬਾਕੀ ਜੇ ਦੰਦ ਛੋਟੇ ਆ ਸਾਈਡ ਵਾਲੇ। ਤੇ ਕਿੰਨਾ ਕੁ ਦੁੱਧ ਪਹਿਲੇ ਸੂਏ ਚਵਾਈ ਜਾਊਗੀ?
ਇਹ ਤਾਂ 22-23 ਲੀਟਰ ਚਵਾਊਗੀ।
ਅੱਛਾ, ਠੀਕ ਆ।
ਹਾਂਜੀ, ਇਹਦੀ ਮਾਂ ਨੇ 25-26 ਕਿਲੋ ਚਵਾਇਆ, ਪੂਰਾ ਰਿਕਾਰਡ ਹੈ।
ਬਾਕੀ ਪਰ ਜਿਹੋ ਜਿਹੀ ਜਰਸੀ ਆ, ਆਈ ਪੂਰੇ ਚੰਗੇ ਰਿਕਾਰਡ ਵਾਲੇ ਘਰੋਂ ਜਾਪਦੀ ਆ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਸਾਂਭ ਵਾਲੇ ਘਰੋਂ ਆਈ, ਆਪਣੇ ਰਿਸ਼ਤੇਦਾਰ ਕੋਲ ਹੀ ਆਈ।
ਠੀਕ ਆ।
ਹਾਂਜੀ ਹਾਂਜੀ।
ਤੇ ਅਜੇ ਦਿਨ ਖੜਦੀ ਸੂਣ ਚ ਨਾ, ਤੋਰੋ ਹਾਂ ਫਿਰ ਇੱਕ।
ਦਿਨ ਅਜੇ 10 ਖੜਦੀ ਹੈ, ਅਜੇ 10 ਦਿਨਾਂ 'ਚ ਇਹਨੇ ਬਣ ਪੂਰੀ ਜਾਣਾ।
ਬਾਕੀ ਪਹਿਲੇ ਸੂਏ ਦੇ ਹਿਸਾਬ ਨਾਲ ਚੰਗਾ ਕੱਦ ਕਾਠ ਆ ਤੇ ਚੰਗਾ ਬੋਡੀ ਵੀ, ਤੇ ਜੇ ਦਿਨ ਇਹਨੇ 10 ਖੜਨੇ ਆ ਤੇ ਥੱਲਿਓਂ ਆਪਾਂ ਦੇਖ ਸਕਦੇ ਹਾਂ ਕਿੱਥੇ ਚਲ ਗਈ ਆ। ਗਾਂਹ ਨੂੰ ਹਵਾਨਾ ਜ਼ਿਆਦਾ ਤਿਆਰ ਕੀਤਾ ਵਾ ਜੀ ਇਹਨੇ,
ਬਾਕੀ ਹੈ ਵੀ ਠੰਡੀ ਸੀਲ ਕੋਈ ਪਹਿਲੇ ਸੂਏ ਵਾਲੀ। ਵੇਖੋ ਇੱਧਰ ਵੇਖ ਬੈਠ, ਇੱਧਰ ਵੇਖੋ, ਜਿੱਦਾਂ ਮਰਜ਼ੀ ਵੇਖੋ, ਇੱਧਰ ਵੇਖੋ।
ਭਾਵੇਂ ਸੜਕ ਤੇ ਖਿਲਾਰ ਕੇ ਤੇ ਜਿਸ ਤਰ੍ਹਾਂ ਮਰਜ਼ੀ। ਠੀਕ ਆ, ਇਹ ਵੀ ਚੀਜ਼ ਦਾ ਜਿਹੜਾ ਵਾ ਮੁੱਲ ਪੈਂਦਾ ਵਾ।
ਹਾਂਜੀ, ਕੋਈ ਲੱਤ ਨਹੀਂ ਹਿਲਾਉਂਦੀ ਕਰਮਾਂ ਵਾਲੀ, ਭਾਵੇਂ ਜਿੱਦਾਂ ਮਰਜ਼ੀ ਲੱਤਾਂ ਨੂੰ ਐ ਕਰੀ ਜਾ, ਭਾਵੇਂ ਜਿੱਦਾਂ ਮਰਜ਼ੀ।
ਠੀਕ ਆ, ਲੈ ਜਾ ਵੀਰ ਜੀ ਫਿਰ,
ਅਜੇ ਤੇ ਇਹਨੇ ਪੂਰੀ ਭਰਨਾ ਅਜੇ ਤੇ ਦਿਨ 10 ਖੜਦੀ।
ਅਜੇ ਤੇ ਇਹਨੇ ਭਰਨਾ ਆ। ਹਾਂ, ਦੇਖ ਸਕਦੇ ਜੇ ਪੂਰੀ ਜਿਸ ਤਰ੍ਹਾਂ ਜਰਸੀ ਆਪਾਂ ਕਹਿ ਸਕਦੇ ਹਾਂ ਕਿ ਪੰਜਾਬ ਵਾਲੀ ਜਰਸੀ ਚੰਗੀ ਜਰਸੀ ਆ ਜਿਹੜੀ ਸ਼ੌਕੀਨ ਵੀਰਾਂ ਵਾਸਤੇ ਅੱਜ ਖਾਸ ਤੌਰ ਤੇ, ਜਿਨ੍ਹਾਂ ਨੇ ਇਹ ਹੁੰਦਾ ਵੀ
ਇਹ ਜਿਹੜੇ ਵੀਰ ਨੂੰ ਇਹ ਜਰਸੀ ਦੀ ਪਛਾਣ ਉਹ ਉਹਨੇ ਦੇ ਵੇਖੋ ਲਿਆ ਕੇ।
ਉਹਨਾਂ ਵੀਰਾਂ ਨੇ ਫੋਨ ਕਰਨੇ ਆ ਵੀ ਜਿਹੜਾ ਨੂੰ ਇਹ ਆ ਕਿ ਦੁੱਧ ਭਾਵੇਂ ਕਿਲੋ 2 ਕਿਲੋ ਘੱਟ ਵੀ ਹੋਵੇ, ਪਰ ਚੀਜ਼ ਜਿਹੜੀ ਕਿੱਲੇ ਤੇ ਸੋਹਣੀ ਬੱਝੀ ਹੋਵੇ, ਅੱਜ ਉਹਨਾਂ ਵੀਰਾਂ ਵਾਸਤੇ ਸ਼ੌਕੀਨ ਆ ਜਿਹੜੀ ਪੂਰੀ ਹੈ।
ਹਾਂਜੀ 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 ਹਾਂਜੀ
ਤੇ ਜਿਹੜਾ ਖੜੇ ਕੋਈ ਸਾਂਭ ਵਾਲਾ, ਕਿਉਂਕਿ ਪਿੱਛੋਂ ਆਪਾਂ ਦੇਖ ਸਕਦੇ ਬਿਲਕੁਲ ਸਾਂਭ ਵਾਲੇ ਘਰੋਂ ਆਈ ਆ।
ਹਾਂਜੀ ਹਾਂਜੀ।
ਪਹਿਲਾ ਸੂਆ
ਇੱਧਰ ਦਿਨ 10 ਲੈ ਨਾ ਜੇ ਢਿੱਲਾਂ ਵੀ ਵੇਖੋ, ਆ ਆਹ ਹਵਾਨੇ ਦੀਆਂ ਢਿੱਲਾਂ ਵੀ।
ਅਜੇ ਤੇ ਆ ਸਾਰਿਆਂ ਇਹਨੇ ਭਰਨੀਆਂ ਵਾ।
ਹਾਂ
ਠੀਕ ਆ,
ਹਾਂਜੀ
ਮਤਲਬ ਇੱਕ ਅਲੱਗ ਜਿਹੀ ਚੀਜ਼ ਹੀ ਆ ਗਈ ਅੱਜ ਜਿਹੜੀ ਲੱਭ ਕੇ ਲਿਆਂਦੀ।
ਹਾਂਜੀ ਹਾਂਜੀ। ਤੋਹਫਾ ਹੀ ਕੱਢ ਕੇ ਲਿਆਂਦਾ ਹੈ ਅੱਜ।
ਬੰਦੇ ਨੂੰ ਜਿਹੜਾ ਵਾ ਲੱਗਦੀ ਮਨ ਨੂੰ ਲੱਗਦੀ, ਦੂਰੋਂ ਖਿੱਚਦੀ ਆ ਕਿ।
ਹਾਂਜੀ ਹਾਂਜੀ ਹਾਂਜੀ।
ਤੇ ਬਾਕੀ ਹਰ ਕਿਸੇ ਦੀ ਵੇਖਣ ਦੀ ਨਿਗਾਹ ਆ, ਕੋਈ ਆਣ ਕੇ ਨਾ ਆਪਣੀ ਪਸੰਦ ਕਰਕੇ ਵੇਖ ਕੇ ਖੜੇ।
ਆਪਣੀ ਸਮਝ ਨਾ ਖੜੇ ਜੀ।
ਤੇ ਮੁੱਲ ਫਿਰ ਇਹਦਾ?
ਮੁੱਲ ਕਰਨ ਨੂੰ ਕੋਈ 95 ਨਹੀਂ, ਕੋਈ 85,000 ਮੁੱਲ।
ਅੱਛਾ, 85,000 ਮੁੱਲ ਆ।
ਹਾਂਜੀ।
ਤੇ ਕਿੰਨੇ ਦੀ ਦੇ ਦੇਣੀ ਆਪਾਂ ਇਹ?
ਵੇਖ ਲਓ ਜਿੰਨੇ ਦੀ ਤੁਹਾਨੂੰ ਚੰਗੀ ਲੱਗਦੀ, ਵੇਖ ਲਓ ਵੈੜ ਜੇ ਵੈੜ ਹੀ ਦੱਸਣ ਡਈ ਅਵਲ ਤੇ।
ਤੁਸੀਂ ਕਰਨੀ ਆ, ਇੱਕੋ ਗੱਲ ਕਰੀਏ ਜੱਸ ਨੂੰ, ਪੂਰੇ 80 ਦੀ ਦੇ ਦਈਏ।
ਦੱਸ ਦਿਓ, ਤੁਸੀਂ ਦੱਸ ਦਿਓ। ਵੇਖ ਲਓ, ਹੋਰ ਹਜ਼ਾਰ ਘੱਟ ਕਰ ਦਾਂ।
ਅੱਛਾ, 1000 ਹੋਰ ਛੱਡ ਦੋਗੇ?
ਹਾਂਜੀ, ਇੱਕ ਘੱਟ 80 ਦੀ ਦੇ ਦਾਂਗੇ।
ਅੱਛਾ, ਇੱਕ ਘੱਟ 80 ਦੀ ਜਿਹੜੀ ਦੇ ਦਿਓਗੇ।
ਹਾਂਜੀ, ਆ ਇਦਾਂ ਦੀ ਵੈੜ ਨਹੀਂ ਕਿਤੇ ਲੱਭਣੀ।
ਤੇ ਬਾਕੀ ਜਰਸੀ ਚੰਗੀ ਆ, ਸੋਹਣੀ ਆ, ਮਤਲਬ ਵੇਖਣ 'ਚ ਜਿਹੜੀ ਸੋਹਣੀ ਆ, ਫੱਬਦੀ ਆ ਜਿਹੜੀ। ਬਾਕੀ ਅੱਗੇ ਤੁਸੀਂ ਆਪਣੀ ਸਮਝ ਨਾਲ ਵੇਖ ਕੇ, ਮਰਜ਼ੀ ਨਾਲ ਵੇਖ ਕੇ ਖੜਨੀ ਆ। ਅਜੇ ਤਿਆਰ ਹੋਣੀ ਆ ਥੱਲੇ, ਅਜੇ ਥਣ ਵੀ ਹੋਰ ਇਹਨੇ ਕੱਢਣਾ ਵਾ। ਤੇ ਗਾਂ ਨੂੰ ਵੀ ਚੰਗੀ ਤਿਆਰ ਹੁੰਦੀ ਆ ਤੇ ਪਛਾਣ ਵੀ ਚੰਗੀ ਤਿਆਰ ਜਿਹੜੀ ਹੋਣ ਦੀ ਆ, ਅਜੇ ਭਲਾ ਵੀ ਕੁਛ ਕੁਛ ਹਵਾਨੇ ਤੇ ਹੈਗੀਆਂ।
ਜਿੱਥੇ ਜਿੱਥੇ ਮਰਜ਼ੀ ਬਹਿ ਜਾਓ, ਐ ਕੋਈ ਪਰਵਾਹ ਨਹੀਂ ਗਾਈ ਨੂੰ, ਵੇਖੋ।
ਠੀਕ ਆ, ਤੇ ਗਾਂ ਵੀ ਚੰਗੇ ਬੱਚੇ ਲੈਣ ਵਾਲੀ ਆ ਜਿਹੜੀ।
ਹਾਂਜੀ ਹਾਂਜੀ। ਚੰਗਾ ਟੀਕਾ ਭਰਾਇਆ ਉਹਨਾਂ ਬੱਚੇ ਆਂਦੇ।
ਅੱਛਾ, ਤੇ
ਹੁਣ ਵੇਖੋ ਅੱਗੇ ਕੀ ਕਰਮ ਨਿਕਲਦੇ, ਵੱਛੀ ਆ ਕਿੱਦਾਂ ਕੀ ਹਿਸਾਬ ਹੈ।
ਅੱਛਾ, ਟੀਕਾ ਵੀ ਚੰਗਾ ਗਾੜੀ ਜਰਸੀ ਦਾ ਹੀ ਆ।
ਚੰਗਾ ਭਰਾਇਆ ਵਾ ਉਹਨਾਂ ਦੱਸਿਆ।
ਠੀਕ ਆ, ਤੇ ਚਲੋ ਹੁਣ ਜਿਹੜੀ ਆ ਦੂਸਰੇ ਨੰਬਰ ਤੇ ਜਰਸੀ ਆ, ਇਹ ਵੀ ਤੋਰ ਦਿਓ।
ਹਾਂਜੀ ਹਾਂਜੀ।
ਹਾਂ, ਇੱਕ ਵਾਰੀ ਖੋਲ ਕੇ ਲਿਆਓ ਉਹਨੂੰ। ਇਹਦਾ ਸੂਆ ਕਿੰਨਾ ਜੀ?
ਇਹ ਦੂਜੇ ਸੂਏ ਜੀ।
ਤੇ ਇਹ ਕਿੰਨੇ ਕੁ ਦੁੱਧ ਵਾਲੀ ਆ?
ਇਹ ਹੈਗੀ ਜੀ 20 ਕੁ ਕਿਲੋ।
ਇਹ ਵੀ 20 ਲੀਟਰ ਦੇ ਕਰੀਬ ਵਾਲੀ ਆ ਜਿਹੜੀ।
ਹਾਂਜੀ। ਇਹ ਇਹਦੇ ਦਿਨ ਲੱਗੀ ਜੇ 15।
10 ਕੁ ਦਿਨ ਇਹ ਵੀ ਅਜੇ ਖੜਦੀ ਆ। ਲੈ ਆ ਵੀਰ ਜੀ।
ਬਾਕੀ ਗਾਈਆਂ ਸਾਰੀਆਂ ਠੰਡੀਆਂ ਧੀਰੀਆਂ, ਵੇਖੋ ਆਹ ਵੇਖੋ, ਜਿੱਦਾਂ ਮਰਜ਼ੀ ਬਹਿ ਕੇ ਕਰੋ।
ਠੀਕ ਹੈ, ਇਹਦੇ ਵੀ ਥਣ ਦਿਖਾ ਦਈਏ।
ਇਹਦੀਆਂ ਢਿੱਲਾਂ ਹੀ ਬਹੁਤ ਆ ਜੀ।
ਇਹਦੀਆਂ ਵੀ ਜੇ ਢਿੱਲਾਂ ਹਵਾਨੇ 'ਚ ਕਾਫੀ ਆ।
ਆਹ ਵੇਖੋ, ਸਾਰਿਆਂ ਭਰਨਾ ਅਜੇ ਬਹਾਨਾ।
ਤੇ ਆ ਥਣ ਇਹਦੇ ਵੀ ਦੇਖ ਸਕਦੇ ਲਾਗੇ ਤੋਂ।
ਹਾਂਜੀ।
ਲੈ ਜਾਓ ਵੀਰ ਜੀ। ਬਾਕੀ ਜਰਸੀਆਂ ਦੇ ਹਿਸਾਬ ਨਾਲ ਇਹਦਾ ਵੀ ਕੱਦ ਕਾਠ ਚੰਗਾ ਵਾ।
ਬਾਕੀ ਗਰਮੀ ਵਾਲਾ ਮਾਲ ਆ।
ਹਾਂਜੀ, ਤੇ ਇਹਦਾ ਮੁੱਲ ਵੀਰ ਜੀ ਫਿਰ?
ਇਹਦਾ ਮੁੱਲ 55,000 ਕਰਦੇ ਜੀ।
55,000 ਆ।
ਹਾਂਜੀ।
ਤੇ ਕਿੰਨਾ ਮਾਨ ਕਰਦੀ ਹੈ ਵਿੱਚ?
ਵੇਖ ਲਓ ਜਿੰਨੇ ਦੀ ਤੁਹਾਨੂੰ ਚੰਗੀ ਲੱਗਦੀ।
ਤੁਸੀਂ ਆਪ ਹੀ ਦੱਸਣਾ।
ਮੈਂ ਨਾ 53,000 ਦੀ ਦੇ।
ਚਲੋ 1000 ਹੋਰ ਛੱਡ ਦਿਓ ਫਿਰ, 52 ਦੀ ਦੇ ਦਈਏ।
ਠੀਕ।
ਠੀਕ ਹੈ।
ਹਾਂਜੀ।
ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਹਾਂਜੀ, ਬਸ ਕੋਈ ਨਹੀਂ।
ਇਹ ਹੈ ਕਿ ਬਾਕੀ ਦੋਵੇਂ ਗੱਭਣਾਂ ਇੱਥੇ ਆ ਕੇ ਆਪਣੀ ਮਰਜ਼ੀ ਨਾਲ ਵੇ।
ਕੋਈ ਆਪਣੇ ਸਮਝ ਨਾਲ ਲੈ ਕੇ ਜਾਵੇ, ਪਾਸ ਕਰਕੇ ਲੈ ਕੇ ਜਾਵੇ।
ਠੀਕ ਹੈ।
ਬਾਕੀ ਇਹਦੀ ਫੁੱਲ ਗਰੰਟੀ ਦਵਾਂਗੇ।
ਠੀਕ ਹੈ ਜੀ, ਠੀਕ ਹੈ ਵੀਰ ਜੀ।
ਹਾਂਜੀ।
ਬਾਕੀ ਸੋਹਣੀਆਂ ਜਰਸੀਆਂ ਵੀ, ਇੱਥੇ ਆਓ ਆਪਣੀਆਂ ਵੇਖ ਚਾਖ ਕੇ ਤਸੱਲੀ ਕਰਕੇ ਖੜੋ ਜੀ।